ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਸਾਡੀ ਤੀਸਰੀ ਸਵੇਰ ਔਰ ਸਵੇਰੇ ਹੁਣ ਲੇਟ ਉੱਠੇ ਹਾਂ ਅੱਜ। ਇਹ ਤਾਂ ਬਾਹਰ ਦਾ ਵਿਊ ਸਾਰਾ, ਇਹ ਦੇਖੋ। ਇਸ ਤਰ੍ਹਾਂ ਦੇ ਕਾਟੇਜ ਜਿਹੇ ਬਣੇ ਹੋਏ ਨੇ ਸਾਰੇ ਇੱਥੇ। ਇੱਧਰ ਤੁਹਾਨੂੰ ਹੁਣ ਬਾਹਰ ਦਾ ਵਿਊ ਦਿਖਾਉਂਦੀ ਮੈਂ। ਇਹ ਦੇਖੋ, ਇਹ ਸਕੂਟੀਆਂ ਨੇ, ਇਹ ਰੈਂਟ ਤੇ ਹੈ। ਜੇ ਕਿਤੇ ਜਾਣਾ ਹੈ ਸਕੂਟੀ ਦੇ ਉੱਤੇ ਤੇ ਆਪਾਂ ਜਾ ਸਕਦੇ ਹਾਂ ਰੈਂਟ ਤੇ ਲੈ ਕੇ ਇਹਨਾਂ ਨੂੰ। ਔਰ ਇਹ ਦੇਖੋ, ਇਹ ਬਾਹਰ ਦਾ ਵਿਊ, ਇਹ ਸਾਡੇ ਹੋਟਲ ਦਾ ਫਰੰਟ ਫੇਸ। ਸਾਹਮਣੇ ਜਿਹੜਾ ਕਾਟੇਜ ਹੈ ਖਾਲੀ ਹੈ ਹਲੇ। ਬਸ ਇਸ ਤਰ੍ਹਾਂ ਹੀ ਚੜ੍ਹਦੇ ਕਿਰਾਏ ਤੇ, ਮਤਲਬ ਕਿ ਰੈਂਟ ਤੇ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ ਲੋਕ। ਆਹ ਦੇਖੋ, ਜ਼ੂਮ ਕਰਕੇ ਦੱਸਾਂ ਤੁਹਾਨੂੰ, ਨਾਰੀਅਲ। ਬਹੁਤ ਵਧੀਆ ਮਾਰਨਿੰਗ ਹੈ। ਇਹਦੀ ਦੂਸਰੀ ਸਾਈਡ ਦੀ ਲੋਕੇਸ਼ਨ ਹੈ। ਪੂਲ ਵਿੱਚ ਪਾਣੀ ਚੇਂਜ ਕਰ ਰਹੇ ਨੇ ਹੁਣ। ਔਰ ਉਹ ਸਾਹਮਣੇ ਜਿਹੜੀ ਕਾਟੇਜ ਹੈ, ਇਹ ਹੈਗੀ ਆ ਜਿਹੜਾ ਓਨਰ ਇੱਥੋਂ ਦਾ। ਇਹ ਕਾਟੇਜ ਉਹਨਾਂ ਦਾ ਆ। ਔਰ ਇਹ ਸਾਡੀ ਕਿਚਨ ਜਿੱਥੋਂ ਨਿਕਲ ਰਿਹਾ, ਬ੍ਰੇਕਫਾਸਟ ਬਣ ਰਿਹਾ। ਦੇਖੋ ਪੂਰੀਆਂ। ਔਰ ਪਤਾ ਨਹੀਂ ਹੁਣ ਕੀ ਬਣਾਇਆ ਹੋਏਗਾ ਅੱਜ। ਬਾਕੀ ਆਹ ਦੇਖੋ, ਕਟਹਲ ਕਿੰਨੇ ਲੱਗੇ ਹੋਏ ਪੇੜ ਦੇ ਉੱਪਰ। ਔਰ ਇਸ ਸਾਈਡ ਹੈ ਜੀ ਸਾਡੀ ਬਾਹਰ ਦੀ ਲੋਕੇਸ਼ਨ ਹੈ, ਦੇਖੋ। ਇੱਧਰ ਵੀ ਹਰੇਕ ਪੇੜ ਦੇ ਉੱਪਰ ਬਹੁਤ ਜ਼ਿਆਦਾ ਜ਼ਿਆਦਾ ਨਾਰੀਅਲ ਲੱਗੇ ਹੋਏ ਨੇ। ਨਾਰੀਅਲਾਂ ਦਾ ਸ਼ਹਿਰ। ਪੰਛੀਆਂ ਦੀਆਂ ਇੰਨੀਆਂ ਸੋਹਣੀਆਂ ਆਵਾਜ਼ਾਂ ਆ ਰਹੀਆਂ ਨੇ, ਜਿਹੜੀਆਂ ਕਿ ਸਾਡੇ ਉੱਥੇ ਬਹੁਤ ਘੱਟ ਨੇ ਹੁਣ ਸ਼ਹਿਰਾਂ ਦੇ ਵਿੱਚ। ਔਰ ਉਸੇ ਤਰ੍ਹਾਂ ਹੀ ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਸਾਰੀਆਂ।
ਅਸੀਂ ਬ੍ਰੇਕਫਾਸਟ ਕਰ ਲਿਆ ਤੇ ਇਹ ਸਕੂਟਰੀ ਲੈ ਲਈ ਹੈ ਰੈਂਟ ਤੇ, ਤੇ ਹੁਣ ਅਸੀਂ ਜਾਣ ਲੱਗੇ ਹਾਂ ਮਾਪੂਸਾ ਮਾਰਕੀਟ। ਤੇ ਤੁਹਾਨੂੰ ਰਸਤੇ ਦਾ ਵਿਊ ਦਿਖਾਉਂਦੇ ਜਾਂਦੇ ਹਾਂ। ਦੇਖੋ ਕਿੰਨਾ ਵਧੀਆ ਵਿਊ ਹੈ, ਕਿੰਨੀਆਂ ਵਧੀਆ ਸੜਕਾਂ ਬਣੀਆਂ ਹੋਈਆਂ। ਮੈਂ ਇੱਕ ਚੀਜ਼ ਦੇਖੀ ਹੈ ਕਿ ਸੜਕਾਂ ਵੀ ਬਹੁਤ ਵਧੀਆ ਨੇ, ਸਾਫ਼ ਨੇ, ਔਰ ਦੂਸਰੀ ਗੱਲ ਕਿ ਟੋਲ ਪਲਾਜ਼ਾ ਕਿਤੇ ਨਹੀਂ ਹੈਗਾ ਔਰ ਰਸ਼ ਵੀ ਇੰਨਾ ਨਹੀਂ ਹੈ। ਔਰ ਸਾਡੇ ਤੇ ਪੰਜਾਬ ਦੇ ਵਿੱਚ ਤੇ ਇੱਥੇ ਬੁਰਾ ਹੀ ਹਾਲ ਹੈ ਟੋਲ ਪਲਾਜ਼ਿਆਂ ਦਾ।
ਅੱਜ ਅਸੀਂ ਐਕਟਿਵਾ ਲਈ ਹੋਈ ਹੈ, ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਔਰ ਅਸੀਂ ਆਏ ਹਾਂ ਮਾਪੂਸਾ ਮਾਰਕੀਟ। ਸੋ ਇੱਥੇ ਫਰੂਟ ਔਰ ਕੱਪੜੇ, ਰੈਡੀਮੇਡ ਸੂਟਸ, ਹਰੇਕ ਚੀਜ਼ ਦੀ ਮਾਰਕੀਟ ਹੈ ਇਹ। ਔਰ ਉਹੀ ਚੀਜ਼ ਹੈ। ਇਹ ਦੇਖੋ, ਜਿਸ ਤਰ੍ਹਾਂ ਘਰ ਦੇ ਸਮਾਨ ਦਾ ਸ਼ਾਪ ਹੈ ਇੱਧਰ। ਇੱਧਰ ਸਾਰੇ ਫਰੂਟਸ ਹੈ। ਇੱਧਰ ਵੀ ਸਾਰਾ ਮੋਬਾਈਲ ਮਾਰਕੀਟ ਹੈ, ਇਲੈਕਟ੍ਰੋਨਿਕਸ। ਉੱਪਰ ਮੋਬਾਈਲ ਰਿਪੇਅਰ ਵਗੈਰਾ ਹੈ ਨਾ। ਹਾਂ, ਉੱਪਰ ਵੀ ਸ਼ਾਪਸ ਹੈ। ਹਾਂ, ਇਹ ਵੀ ਸਾਰੇ ਰੈਡੀਮੇਡਸ ਹੈ। ਤਰਬੂਜ।
ਕਿੰਨਾ ਢੇਰ ਲੱਗਿਆ।
ਕਿੰਨੇ ਕਿੰਨੇ ਵੱਡੇ ਹੈ ਨਾ। ਇਹ ਸਾਰੇ ਫਰੂਟ ਦੀ ਮਾਰਕੀਟ ਹੈ ਵੀ।
अंगूर ਪੁੱਛਾਂ ਕਿਆ ਰੇਟ ਨੇ? अंगूर कैसे दे रहे हो? हैं?
ਸੇਮ ਰੇਟ ਹੈ ਫਿਰ ਤੇ ਆਪਣੇ ਉੱਥੋਂ ਵਾਲਾ ਹੀ। ਸੋ ਇਹ ਸੀਗੀ ਜੀ ਮਾਪੂਸਾ ਮਾਰਕੀਟ ਔਰ ਅਸੀਂ ਇੱਕ ਸੂਟ ਲਿਆ, ਇਹ ਦੇਖੋ। ਬਾਕੀ ਹੁਣ ਘਰ ਜਾ ਕੇ ਦੇਖਾਂਗੇ ਇਹਨੂੰ, ਜਦੋਂ ਵੀਅਰ ਕਰਾਂਗੇ, ਵਾਸ਼ ਕਰਾਂਗੇ, ਕਿੰਨਾ ਕੁ ਸ਼ਰਿੰਕ ਹੁੰਦਾ, ਕਿਸ ਤਰ੍ਹਾਂ ਦਾ ਨਿਕਲਦਾ। ਅਸੀਂ ਹੁਣ ਜਾ ਰਹੇ ਹਾਂ ਵਾਪਸ, ਹੁਣ ਦੇਖਦੇ ਹਾਂ ਕਿਹੜੀ ਮਾਰਕੀਟ ਵੱਲ ਜਾਂਦੇ ਹਾਂ।
ਜਿਸ ਤਰ੍ਹਾਂ ਕਿ ਆਹ ਦੇਖੋ, ਤੁਹਾਨੂੰ ਰਸਤੇ ਦਾ ਵਿਊ ਦਿਖਾਉਂਦੇ ਜਾਂਦੇ ਹਾਂ। ਆਹ ਦੇਖੋ ਮੰਦਰ ਕਿੰਨੇ ਸੋਹਣੇ ਨਿਓਨ ਜਿਹੇ ਕਲਰ ਕੀਤੇ ਹੋਏ ਨੇ, ਬੜੇ ਪਿਆਰੇ ਲੱਗਦੇ ਆ। ਮੈਨੂੰ ਤਾਂ ਬਹੁਤ ਵਧੀਆ ਲੱਗੇ ਨੇ ਇਸ ਤਰ੍ਹਾਂ ਦੇ ਕਲਰ ਕੀਤੇ ਹੋਏ। ਘਰਾਂ ਵਿੱਚ ਵੀ ਇਸ ਤਰ੍ਹਾਂ ਹੀ। ਆਹ ਦੇਖੋ ਕਿੰਨਾ ਵਧੀਆ ਵਿਊ ਹੈ, ਨਾਲ ਨਾਲ ਨਹਿਰ ਜਾ ਰਹੀ ਹੈ। ਗਰਮੀ ਨੇ ਤੇ ਬਹੁਤ ਅੱਤ ਕੀਤੀ ਹੋਈ ਅੱਜ ਇੱਥੇ। ਸੋ ਹੁਣ ਅਸੀਂ ਜਾਣਾ ਆ ਅੰਜੁਨਾ ਬੀਚ ਤੇ ਰਸਤੇ ਥੋੜ੍ਹੀ ਸ਼ਾਪਿੰਗ ਕਰਾਂਗੇ ਤੇ ਫਿਰ ਪਹੁੰਚਾਂਗੇ ਬੀਚ ਤੇ।
ਬੀਚ, ਅੰਜੁਨਾ ਬੀਚ। ਇਹ ਦੇਖੋ ਬੈਟ ਕਿੰਨਾ ਸੋਹਣਾ ਇਹਨਾਂ ਦਾ। ਅਸੀਂ ਹੁਣ ਪਹੁੰਚੇ ਹਾਂ ਅੰਜੁਮਨ ਬੀਚ ਤੇ। ਇਹ ਵਾ ਇੱਥੋਂ ਦਾ ਵਿਊ ਸਾਰਾ। ਇੱਥੇ ਸਾਰੇ ਪ੍ਰਾਈਵੇਟ ਪ੍ਰਾਪਰਟੀ ਹੈ ਤਕਰੀਬਨ ਸਾਰਿਆਂ ਦੀ, ਔਰ ਆਪਣੇ ਆਪਣੇ ਸਾਰੇ ਕਾਟੇਜ ਵਗੈਰਾ ਬਣਾ ਕੇ ਰੈਂਟ ਤੇ ਦਿੰਦੇ ਨੇ। ਕੱਲ੍ਹ ਤੇ ਅਸੀਂ ਗਏ ਸੀਗੇ ਜਿੱਥੇ ਬੀਚ ਤੇ, ਉੱਥੇ ਕਹਿੰਦੇ ਡੋਲਫਿਨ ਦਿਖੇਗੀ, ਪਰ ਕੋਈ ਡੋਲਫਿਨ ਨਹੀਂ ਦਿਖੀ। ਧੋਖਾ ਹੋਇਆ ਸਾਡੇ ਨਾਲ। 350 ਰੁਪਏ ਪਰ ਪਰਸਨ ਦੇ ਲਈ ਉਹਨਾਂ ਨੇ ਪਰ ਪਰਸਨ ਦਾ ਲਿਆ ਸੀਗਾ। ਇਹ ਦੇਖੋ, ਇਹਨੂੰ ਵਿਚਾਰੇ ਨੂੰ ਪਤਾ ਨਹੀਂ ਕੀ ਲੜਦਾ। ਜਾ, ਜਾ, ਨਾਲਾ ਵਿੱਚ ਜਾ ਕੇ ਜਾ। ਇਹਨੂੰ ਕੁਝ ਕੀੜਾ ਲੜ ਰਿਹਾ ਕੋਈ, ਹੈ ਨਾ? ਮੈਨੂੰ ਲੱਗਦਾ ਕੋਈ ਕੀੜਾ ਲੜਦਾ ਪਿਆ ਇਹਨੂੰ ਕੁਝ। ਪਾਣੀ ਵਿੱਚ ਵੀ ਨਹੀਂ ਜਾ ਰਿਹਾ ਡਰਦਾ। ਹਾਂ।
ਪਤਾ ਪਰ ਇਹਨੂੰ ਕੁਛ ਲੜ ਰਿਹਾ, ਉਹ ਪਾਣੀ 'ਚ ਜਾ ਰਿਹਾ ਪੀਣ।
ਹਾਂ, ਹਾਂ।
ਖਾਰਾ ਪਾਣੀ ਹੈ। ਹਾਂ, ਪੱਥਰ ਹੀ ਹੈ ਇਹਦੇ ਵਿੱਚ, ਵਿੱਚ ਰੇਤਾ ਭਰੀ ਹੋਈ ਹੈ ਪੱਥਰ ਦੇ ਵਿੱਚ।
ਕਿੰਨੀ ਤੇਜ਼ ਆ ਰਹੀ ਹੈ ਬੋਟ, ਹੈ ਨਾ?
ਉਹੀ ਤਾਂ ਕਹਿ ਰਿਹਾ ਸੀ, ਕਹਿੰਦਾ ਸਪੀਡ ਬੋਟ ਰਾਈਡ ਕਰ ਦਿੰਦੇ ਆ।
ਨਹੀਂ, ਨਹੀਂ, ਸਾਨੂੰ ਨਹੀਂ ਜ਼ਰੂਰਤ, ਡਰ ਲੱਗਦਾ ਬਈ। ਇਹ ਜਿਸ ਤਰ੍ਹਾਂ ਨਾ ਉਹ ਲਾਵਾ ਜਿਹਾ ਫੁੱਟਿਆ ਹੁੰਦਾ ਹੈ ਤੇ ਉਸ ਤੋਂ ਬਾਅਦ ਉਹ ਹੈ ਨਾ, ਉਹੀ ਚੀਜ਼ ਹੈ।
ਜੰਮ ਜਾਂਦਾ ਨਾ।
ਇਹ ਵਿੱਚ ਵਿੱਚ ਪਾਣੀ ਗਿਰਦਾ ਜਿੱਥੋਂ ਇੱਥੋਂ ਖਾਲੀ ਕੀਤੀ ਹੋਈ ਪਾਣੀ ਨੇ।
ਇਹ ਜਿਹੜੇ ਹੋਲ ਹੈ ਨਾ, ਇਹਨਾਂ ਦੇ ਵਿੱਚ ਕੀੜੇ ਹੈ, ਬਹੁਤ ਸਾਰੇ ਕੀੜੇ ਹੈ ਨਿੱਕੇ ਨਿੱਕੇ, ਤੁਹਾਨੂੰ ਮੈਂ ਦਿਖਾਵਾਂਗੀ।
ਇਸ ਦੀ ਪਰਲੀ ਸਾਈਡ ਜਿਹੜੀ ਹੈ ਬਾਗਾ ਬੀਚ ਹੈ। ਇਹ ਦੇਖੋ, ਕਿਆ ਵਧੀਆ ਹੈ ਨਜ਼ਾਰਾ ਹੈ।
ਵਾਹ ਰੇ ਕੁਦਰਤ।
ਰੁਕ ਜਾਓ। ਮੈਂ ਵੀਡੀਓ ਬਣਾ ਰਹੀ ਹਾਂ, ਪਿੱਛੇ ਹੋ। ਤੁਹਾਡੇ ਪੈਰ ਦੇ ਕੋਲ ਵੀ ਨਾ ਹੋਵੇ ਕੋਈ ਪਿੱਛੇ।
ਅਸਲ ਦੇ ਵਿੱਚ ਆਹ ਨੇ ਕੁਦਰਤ ਦੇ ਨਜ਼ਾਰੇ। ਆਹ ਦੇਖੋ, ਜਿਵੇਂ ਕਿ ਪਾਣੀ ਕਿੰਨਾ ਸ਼ੋਰ ਮਚਾਉਂਦਾ ਆਂਦਾ ਤੇ ਸ਼ਾਂਤ ਹੋ ਕੇ ਵਾਪਸ ਮੁੜ ਜਾਂਦਾ ਹੈ।
ਹਾਂ, ਠਹਿਰ, ਫੇਰ ਆਏਗੀ ਹੁਣ।
ਇੱਕ ਤੁਹਾਨੂੰ ਪਤਾ ਟਰਟਲ ਉਹ ਵੀ ਹੈਗਾ।
ਇੱਥੇ?
ਉੱਥੇ ਟਰਟਲ ਬਹੁਤ ਜ਼ਿਆਦਾ ਹੈ।
ਇਹ ਉਹ ਆ ਗਈ।
ਚਲੋ ਆ ਜਾਓ।
ਸੋ ਇਹ ਸੀ ਜੀ ਅੰਜੁਨਾ ਬੀਚ। ਤੇ ਹੁਣ ਅਸੀਂ ਜਾ ਰਹੇ ਹਾਂ ਆਪਣੇ ਰੂਮ ਦੇ ਵਿੱਚ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਰਸਤੇ ਵਿੱਚ ਅਸੀਂ ਇੱਕ ਜਗ੍ਹਾ ਗੰਨੇ ਦਾ ਰਸ ਪੀਤਾ ਹੈ, ਫਿਰ ਥੋੜ੍ਹਾ ਆਰਾਮ ਆਇਆ ਤੇ ਹੁਣ ਆਪਣੇ ਰੂਮ 'ਚ ਜਾ ਕੇ ਲੰਚ ਕਰਾਂਗੇ। ਹੁਣ ਰੂਮ ਤੱਕ ਪਹੁੰਚਣ ਦਾ ਰਸਤਾ ਮਿਲਾ ਕੇ ਅਸੀਂ ਘੱਟ ਤੋਂ ਘੱਟ ਵੀ ਤੇ ਮੈਨੂੰ ਲੱਗਦਾ 45-50 ਕਿਲੋਮੀਟਰ ਜਿਹੜਾ ਅਸੀਂ ਸਕੂਟਰ ਚਲਾਇਆ ਆ। ਤੇ ਹੁਣ ਚੱਲਦੇ ਹਾਂ ਆਪਣੇ ਰੂਮ ਦੇ ਵਿੱਚ।
Hey guys, now we are going to Calangute Beach. So ਉੱਥੋਂ ਦੀ ਸ਼ਾਇਦ ਜਿਹੜੀ ਸੈਂਡ ਹੈਗੀ ਹੈ, ਉਹ ਗੋਲਡਨ ਹੈ ਤੇ ਬਸ ਉਹੀ ਦੇਖਣ ਜਾ ਰਹੇ ਸੀਗੇ ਕਿ ਕਿਸ ਤਰ੍ਹਾਂ ਦੀ ਗੋਲਡਨ ਹੈ, ਕਿਉਂਕਿ ਨਾਰਮਲ ਤਾਂ ਜਿਹੜੀ ਸੈਂਡ ਹੁੰਦੀ ਹੈ, ਗੋਲਡਨ ਨਹੀਂ ਹੁੰਦੀ, ਥੋੜੀ ਵਾਈਟਿਸ਼ ਮਿਕਸ ਹੁੰਦੀ ਹੈ। ਬਾਕੀ let's see ਕਿਹੋ ਜਿਹਾ ਨਜ਼ਾਰਾ ਹੋਏਗਾ ਉੱਥੇ, ਤੁਹਾਨੂੰ ਜਾ ਕੇ ਦੱਸਣਗੇ ਸਾਰਾ। ਇਸ ਲਈ ਉਹ ਡਰਾਈਵ ਕਰ ਰਹੇ ਨੇ, ਇਸ ਲਈ ਵੀਡੀਓ ਮੈਂ ਬਣਾ ਰਹੀ ਹਾਂ ਜਾਂਦੇ ਹੋਏ ਦੀ। ਤੁਹਾਨੂੰ ਪੂਰਾ ਰਾਸਤਾ ਵੀ ਦਿਖਾਵਾਂਗੇ ਜਾਂਦੇ ਹੋਏ। ਸਾਈਡ ਤੇ ਸ਼ਾਪਸ ਨੇ ਸਾਰੀਆਂ। ਇਹ ਰਾਸਤਾ ਵਿੱਚੋਂ ਵੀ ਪੈਂਦਾ ਹੈ, ਲੇਕਿਨ ਅਸੀਂ ਤੁਹਾਨੂੰ ਮੇਨ ਰੋਡ ਤੋਂ ਲੈ ਕੇ ਜਾ ਰਹੇ ਹਾਂ ਤਾਂ ਕਿ ਜਿਹੜੀਆਂ ਸ਼ਾਪਸ ਨੇ ਉਹਨਾਂ ਨੂੰ ਵੀ ਦੇਖ ਲਈਏ, ਕਿਹੜੀ ਕਿਹੜੀ ਸ਼ਾਪਸ ਹੈਗੀਆਂ ਨੇ। ਇੱਥੇ ਦੁਪਹਿਰ ਦੇ ਤਕਰੀਬਨ 2, 2:30, 2:30 ਕੁ ਵਜੇ ਨੇ ਤੇ ਧੁੱਪ ਇੰਨੀ ਤੇਜ਼ ਹੈਗੀ ਆ। ਅਗਰ ਤੁਸੀਂ ਵਿਜ਼ਿਟ ਕਰਨਾ ਵੀ ਹੁੰਦਾ ਇੱਥੇ, ਆਪਣਾ ਸਨਸਕ੍ਰੀਨ ਲੋਸ਼ਨ ਮਸਟ ਹੈ, ਉਹ ਲਗਾ ਕੇ ਹੀ ਬਾਹਰ ਨਿਕਲਣਾ, ਅਦਰਵਾਈਜ਼ ਬਹੁਤ ਜ਼ਿਆਦਾ ਟੈਨਿੰਗ ਹੋ ਜਾਏਗੀ। We are also tanned. ਅਸੀਂ ਸਵੇਰੇ ਚਲੇ ਗਏ ਸੀ ਬਿਨਾਂ ਸਨਸਕ੍ਰੀਨ ਲੋਸ਼ਨ ਲਗਾਏ ਹੋਏ।
ਕੈਲੰਗੂਟ ਬੀਚ ਦੇ ਉੱਤੇ ਤੇ ਇੱਥੇ ਕਿ ਜਿਹੜੀ ਸੈਂਡ ਹੈਗੀ ਹੈ, ਤਿੰਨ ਤਰ੍ਹਾਂ ਦੀ ਹੈ। ਇੱਕ ਬਿਲਕੁਲ ਗੋਲਡਨ ਹੈ ਔਰ ਇੱਕ ਵਾਈਟ ਦੇ ਵਿੱਚ ਗੋਲਡਨ ਦੇ ਉਹਦੇ ਚਮਕ ਆਉਂਦੀ ਆ ਔਰ ਇੱਕ ਵਾਈਟ ਹੈ। ਔਰ ਇਹ ਬੀਚ ਵਿੱਚ ਮੈਂ ਹੁਣ ਤੁਹਾਨੂੰ ਇਹ ਦੇਖੋ ਸਾਹਮਣੇ ਲੈ ਚੱਲਦੀ ਆ ਤੇ ਦਿਖਾਉਂਦੇ ਆ ਕੈਲੰਗੂਟ ਬੀਚ। ਉਹ ਪਿਛਲੀ ਤੇਜ਼ ਆ ਰਹੀ ਹੈ।
ਨਹੀਂ ਆ, ਠੰਡੀ।
ਪਿਛਲੀ।
ਠੰਡੀ ਹੋ ਗਈ, ਨਹੀਂ, ਤੇਜ਼ ਨਹੀਂ ਆ ਰਹੀ।
ਜਿਹੜੀ ਜ਼ਿਆਦਾ ਦੂਰ ਤੋਂ ਜ਼ਿਆਦਾ ਤੇਜ਼ ਆਉਂਦੀ ਨਾ, ਅੱਗੇ ਆ ਕੇ ਹੌਲੀ ਹੋ ਜਾਂਦੀ ਹੈ। ਇਹਦੇ ਆਹ ਦੇਖੋ ਸ਼ੈੱਲ, ਇਹ ਵਿੱਚ ਵੜ ਗਿਆ, ਇਹ ਵੀ ਵਿੱਚ ਵੜ ਗਿਆ। ਇਸ ਤਰ੍ਹਾਂ ਨਾਲ ਦੀ ਨਾਲ ਵਿੱਚ ਵੜ ਜਾਂਦੇ। ਇਹ ਆਪਣੇ ਬਣਾ ਰਹੇ ਹਾਊਸ, ਪਰ ਨੀਚੋਂ ਵੀ ਪਾਣੀ ਆ ਰਿਹਾ, ਨਿਕਲ ਰਿਹਾ, ਦੇਖੋ। इसके ऊपर तो पानी अंदर नहीं आएगा ना?
नहीं।
ऊंचा कर दिया ना, साइडों से दीवारें बना दी।
ਜੇਕਰ ਛੱਲ ਜ਼ੋਰ ਦੀ ਆਏਗੀ, ਫਿਰ ਸਾਰਾ ਰੋੜ੍ਹ ਕੇ ਲੈ ਜਾਏਗੀ ਇਹਦਾ ਘਰ।
आप यहीं के हो, कहीं से आए हो? अदर हैं? महाबलेश्वर से आए हो, अच्छा। महाबलेश्वर से आए हैं, महाबलेश्वर। 3 ਵੱਜ ਗਏ ਹੋਣੇ ਆ। ਸੈਂਡ ਹੈ, ਵਾਈਟ ਹੈ।
ਮੰਮੀ, ਦੁਕਾਨ 'ਚ ਨਾ ਚਲੋ ਯਾਰ,
ਔਰ ਇਹਦੇ ਵਿੱਚ ਨਾ ਗੋਲਡਨ ਗੋਲਡਨ ਚਮਕ ਜਿਹੀ ਪੈ ਰਹੀ ਹੈ ਔਰ ਅੱਗੇ ਇੰਨੇ ਕੁ ਹਿੱਸੇ ਤੇ ਵਾਈਟ ਹੈ ਔਰ ਅੱਗੇ ਉਹ ਦੇਖੋ, ਜ਼ੂਮ ਕਰਕੇ ਦਿਖਾਉਂਦੀ ਹਾਂ, ਇੱਧਰ ਗੋਲਡਨ ਸੈਂਡ ਹੈ। ਇੱਕੋ ਹੀ ਧਰਤੀ ਦੇ ਉੱਤੇ ਦੋ ਦੋ ਤਰ੍ਹਾਂ ਦੇ ਸੈਂਡ। ਇਹ ਸੈਂਡ ਵਾਈਟ ਸੀਗੀ ਪਿੱਛੇ ਔਰ ਇਹ ਹਲਕੀ ਗੋਲਡਨ ਹੈ।
ਹਾਂਜੀ, ਇਹ ਹੈ, ਆਹ ਦੇਖੋ, ਵਿੱਚ ਹਲਕੀ ਹਲਕੀ ਗੋਲਡਨ ਦਿਖ ਰਹੀ ਹੈ। ਔਰ ਇੱਧਰ ਹੈ ਜੀ, ਆਹ ਦੇਖੋ, ਰੈੱਡ ਸੈਂਡ।
ਸੋ ਜੀ, ਹੁਣ ਅਸੀਂ ਬੀਚ ਤੋਂ ਆ ਗਏ ਸੀ ਤੇ ਸਾਈਡ ਤੇ ਦੇਖਿਆ ਤੇ ਮਾਰਕੀਟ ਲੱਗੀ ਹੋਈ ਸੀ, ਤਾਂ ਥੋੜ੍ਹੀ ਜਿਹੀ ਸ਼ਾਪਿੰਗ ਕੀਤੀ।
ਅਸੀਂ ਆ ਰਹੇ ਸੀ ਵਾਪਿਸ ਆਪਣੇ ਰੂਮ ਦੇ ਵਿੱਚ ਤੇ ਲੱਗੇ ਗੋਲਗੱਪੇ ਖਾਣ। ਆਹ ਦੇਖੋ ਨਵਾਂ ਸਟਾਈਲ ਗੋਲਗੱਪਿਆਂ ਦਾ। ਦਾਲ ਵਿੱਚ ਪਾ ਕੇ ਫਿਰ ਪਾਣੀ ਪਾ ਕੇ ਦੇਣਾ ਔਰ ਕੌਲੀ ਦੇ ਵਿੱਚ ਹੀ ਪਿਆਜ਼ ਪਾ ਕੇ ਦਿੱਤੇ ਹੋਏ ਨੇ। ਖੁਦ ਪਿਆਜ਼ ਪਾਣੇ ਆ ਔਰ ਖਾਣਾ ਹੈ। ਮੈਂ ਤੁਹਾਨੂੰ ਦਿਖਾਨੀ ਹਾਂ ਜਦੋਂ ਸਾਨੂੰ ਹੀ ਦੇਗਾ। ਆਹ ਦੇਖੋ, ਪਿਆਜ਼ ਦਿੱਤਾ, ਇਹ ਦਾਲ ਪਾ ਕੇ ਦੇਣੀ ਆ ਔਰ ਪਾਣੀ ਪਾ ਕੇ ਦੇਣਾ ਵਿੱਚ। ਇਹ ਗੋਲ ਗੋਲ ਗੱਪੇ ਜਿਹੜੇ ਸੂਜੀ ਦੇ ਆ।
ਅਸੀਂ ਗੋਲ ਗੱਪੇ ਵਾਲੇ ਨੂੰ ਪੁੱਛਿਆ ਤੇ ਉਹ ਕਹਿੰਦਾ ਕਿ ਇਹ ਮਟਰ ਦੀ ਸਬਜ਼ੀ ਹੈ, ਇਹ ਸਬਜ਼ੀ ਵਿੱਚ ਪਾ ਕੇ ਦਿੰਦੇ, ਪਰ ਮੈਨੂੰ ਤਾਂ ਵਧੀਆ ਨਹੀਂ ਲੱਗੇ।
ਇਸ ਤਰ੍ਹਾਂ ਦਾ ਇੱਥੇ ਦਾ ਦੇਖੋ ਘਰ, ਇਹ ਛੋਟਾ ਜਿਹਾ ਮੰਦਿਰ ਬਣਾਇਆ ਹੋਇਆ ਲਗਾਈ ਹੋਈ ਹੈ।
ਤੇ ਤੁਲਸੀ
ਇੱਧਰ ਗਣੇਸ਼ ਜੀ ਦੀ ਮੂਰਤੀ। ਕਲਰ ਕਿੰਨੇ ਸੋਹਣੇ ਕਰਦੇ ਨੇ ਇੱਥੇ, ਕਲਰਫੁਲ ਜਿਹੇ ਸਾਰੇ ਮਕਾਨ ਨੇ ਤੇ ਬਹੁਤ ਅੱਛੇ ਲੱਗਦੇ ਆ। ਜਿਸ ਤਰ੍ਹਾਂ ਦੇਖੋ ਰੈਸਟੋਰੈਂਟ, ਅੱਗੇ ਦੇਖੋ ਕਲਰਫੁਲ ਸਾਰੇ ਮਕਾਨ, ਬੜੇ ਪਿਆਰੇ ਲੱਗਦੇ ਨੇ ਕਲਰਫੁਲ ਇੱਥੇ। ਵਧੀਆ ਸ਼ਾਂਤ ਏਰੀਆ ਔਰ ਹਰਿਆਲੀ ਬਹੁਤ ਹੈ, ਜੀ ਲੱਗਦਾ ਇੱਥੇ। ਇਹ ਹੁਣ ਸਾਡਾ ਸਕੂਟਰ, ਹੁਣ ਚੱਲੀਏ ਆਪਣੇ ਰੂਮ ਦੇ ਵਿੱਚ।
ਸੋ ਜੀ, ਸ਼ਾਮ ਪੈ ਗਈ ਹੈ, ਹੁਣ ਅਸੀਂ ਆ ਗਏ ਹਾਂ ਬਾਗਾ ਬੀਚ ਤੇ। ਇੱਥੇ ਪੈਰਾਸੈਲਿੰਗ ਕਰਨੀ ਹੈ।
छोड़ो, छोड़ो, पूरा छोड़ो।
नहीं, बहुत ऊपर मत लेके।
अरे नहीं, कुछ नहीं होता, छोड़ो। हाँ, लेके जाओ ऊपर, ऊपर लेके जाओ जी।
डिप देना ना उनको, डिप देना।
अरे, पानी में डुबा देते क्या?
डिप देना पानी में।
अरे, अपने को नहीं दिया। अरे, इमाद सही लिया, वीडियो नहीं लिया। अरे नहीं, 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 थोड़ा ही नहीं तो कैसे उधर?
ले आओ, ले आओ, उनको नीचे ले आओ।
अरे, रहने दो।
नहीं, नहीं, वो
तो हम भी दे देते एक्स्ट्रा चार्ज। कितना था एक्स्ट्रा चार्ज? अरे।
1200 का लेते थे अपन, 800 का लिए।
अच्छा।
800 में डिप नहीं है और नीचे रखेंगे। 800 में डिप नहीं है और नीचे नीचे रखेंगे। अभी मैंने भी कम ही लिया था, 1.5 या 2 मिनट ऊपर रखते हैं।
उनको करा दो, उनको करा दो।
क्या ऊपर? हाँ। अभी कितने देना एक्स्ट्रा? तो 4 को दे दो, हो जाता। कितने देना अभी?
नहीं गिरता फोन।
ਆਏਗੀ ਠੀਕ।
नहीं गिरता। काजिब तुम लियो, काजिब तुम लियो।
ਇਹ ਹੈ ਜੀ Sunset view.
ਦੇਖੋ ਕਿੰਨਾ ਪਿਆਰੀ ਸ਼ਾਮ ਹੈ ਔਰ ਇੰਨੀ ਰੌਣਕ ਹੈ। ਮਿਊਜ਼ਿਕ ਸ਼ੁਰੂ ਹੋ ਗਏ ਨੇ। ਉਸ ਦਿਨ ਵੀ, ਜਿਸ ਦਿਨ ਅਸੀਂ ਪਹਿਲੇ ਦਿਨ ਰਾਤ ਨੂੰ ਆਏ ਸੀ, ਉਸ ਦਿਨ ਵੀ ਕਾਫੀ ਮਿਊਜ਼ਿਕ, ਗਾਣੇ ਲੱਗੇ ਹੋਏ ਸੀ, ਪਰ ਮੈਂ ਬੰਦ ਕਰੇ ਗਾਣੇ ਕਿਉਂਕਿ ਫਿਰ ਕਾਪੀਰਾਈਟ ਵੱਜ ਜਾਣਾ ਸੀਗਾ। ਆਹ ਦੇਖੋ ਕਿੰਨਾ ਰਸ਼ ਹੈ ਇਸ ਟਾਈਮ। ਸਭ ਲੋਕ ਆਪਣੀ ਆਪਣੀ ਐਕਟੀਵਿਟੀਜ਼ ਕਰ ਰਹੇ ਨੇ। ਤੇ ਕਾਫੀ ਅੱਗੇ ਲੈ ਕੇ ਗਏ ਸੀਗੇ ਔਰ ਪੈਰਾਸੈਲਿੰਗ ਕਰਵਾਈ ਹੈ ਉਹਨਾਂ ਨੇ। ਪਹਿਲਾਂ ਤਾਂ ਬਹੁਤ ਡਰ ਲੱਗਦਾ ਸੀ, ਪਰ ਇਹ ਹੈ ਕਿ ਜਦੋਂ ਕਰਨ ਲੱਗੀ ਪੈਰਾਸੈਲਿੰਗ, ਉਦੋਂ ਪੈਰਾਸੈਲਿੰਗ ਉਸ ਤੋਂ ਬਾਅਦ ਨਹੀਂ ਡਰ ਲੱਗਿਆ ਤੇ ਵਧੀਆ ਲੱਗਿਆ, ਅੱਛਾ ਐਕਸਪੀਰੀਅੰਸ ਸੀਗਾ। ਵਧੀਆ, ਅਸੀਂ ਗੋਆ ਐਕਸਪਲੋਰ ਕਰ ਰਹੇ ਹਾਂ। ਲੋ ਜੀ, ਇਹ ਦੇਖੋ ਸਨਸੈਟ ਦਾ ਵਿਊ।
ਗੋਆ ਦੇ ਵਿੱਚ ਸਾਡਾ ਇਹ ਅੱਜ ਲਾਸਟ ਡਿਨਰ ਹੈ। ਅਸੀਂ ਬਹੁਤ ਕਾਫੀ ਸਕੂਟਰ ਚਲਾ ਕੇ ਆਏ, ਕਾਫੀ ਦੂਰ ਤੱਕ ਆ ਕੇ ਸਾਨੂੰ ਇਹ ਨਾਰਥ ਇੰਡੀਆ ਚਾਈਨੀਜ਼ ਫੂਡ ਮਿਲਿਆ। ਤੋ ਇੱਥੇ ਹੁਣ ਖਾਂਦੇ ਹਾਂ ਅੱਜ ਦਾ ਲਾਸਟ ਡਿਨਰ।
ਹੋ ਰਿਹਾ ਹੈ ਡੋਸੇ ਦਾ।